ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਚੜ੍ਹਿਆ ਸੂਰਜ ਜੱਗ ਵਿੱਚ ਐਸਾ, ਚੜ੍ਹਿਆ ਸੂਰਜ ਜੱਗ ਵਿੱਚ ਐਸਾ, ਸੋਧਣ ਸਾਰੀ ਧਰਤ ਲੁਕਾਈ, ਸੋਧਣ ਸਾਰੀ ਧਰਤ ਲੁਕਾਈ। ਮਾਤਾ ਤ੍ਰਿਪਤਾ ਦੀ ਕੁੱਖ ਦੇ ਵਿੱਚੋਂ, ਮਾਤਾ ਤ੍ਰਿਪਤਾ ਦੀ ਕੁੱਖ ਦੇ ਵਿੱਚੋਂ, ਵਿੱਚ ਨਨਕਾਣੇ ਜੋਤ ਹੈ ਆਈ, ਵਿੱਚ ਨਨਕਾਣੇ ਜੋਤ ਹੈ ਆਈ। ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਰੋਸ਼ਨ ਹੋਇਆ ਚਾਰ ਚੁਫੇਰਾ, ਰੋਸ਼ਨ ਹੋਇਆ ਚਾਰ ਚੁਫੇਰਾ, ਧੁੰਦ ਨੂੰ ਐਸੀ ਭਾਜੜ ਪਾਈ, ਧੁੰਦ ਨੂੰ ਐਸੀ ਭਾਜੜ ਪਾਈ। ਭੈਣ ਨਾਨਕੀ ਜਦ ਤੱਕਿਆ ਚਿਹਰਾ, ਭੈਣ ਨਾਨਕੀ ਜਦ ਤੱਕਿਆ ਚਿਹਰਾ, ਅੰਦਰੋਂ ਅੰਦਰੀ ਜਾਏ ਮੁਸਕਰਾਈ। ਇਹ ਕੌਣ ਹੈ ਐਸਾ ਨੂਰ ਇਲਾਹੀ, ਇਹ ਕੌਣ ਹੈ ਐਸਾ ਨੂਰ ਇਲਾਹੀ, ਜਾਵੇ ਮਨ ਵਿੱਚ ਬਾਤਾਂ ਪਾਈ, ਜਾਵੇ ਮਨ ਵਿੱਚ ਬਾਤਾਂ ਪਾਈ। ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਅੱਖਾਂ ਤੱਕ ਕੇ ਸੁਕਿਰਤ ਹੋਈਆਂ, ਮਨ ਵਿੱਚ ਐਸੀ ਵੱਜੀ ਵਧਾਈ। ਅੱਖਾਂ ਤੱਕ ਕੇ ਸੁਕਿਰਤ ਹੋਈਆਂ, ਮਨ ਵਿੱਚ ਐਸੀ ਵੱਜੀ ਵਧਾਈ। ਚਿੰਤਾ ਦੇ ਵਿੱਚ ਭਟਕਦੇ ਮਨ ਨੂੰ, ਚਿੰਤਾ ਦੇ ਵਿੱਚ ਭਟਕਦੇ ਮਨ ਨੂੰ, ਸਤਿਗੁਰ ਐਸੀ ਠੰਡ ਵਰਤਾਈ, ਸਤਿਗੁਰ ਐਸੀ ਠੰਡ ਵਰਤਾਈ। ਚੜ੍ਹਿਆ ਸੋਧਣ ਧਰਤ ਲੁਕਾਈ। ਪੜ੍ਹਨ ਲਈ ਜਦ ਭੇਜਿਆ ਨਾਨਕ, ਪੜ੍ਹਨ ਲਈ ਜਦ ਭੇਜਿਆ ਨਾਨਕ, ਪਾਂਡੇ ਨੂੰ ਕੋਈ ਸਮਝ ਨਾ ਆਈ, ਪਾਂਡੇ ਨੂੰ ਕੋਈ ਸਮਝ ਨਾ ਆਈ। ਹੈ ਕੌਣ ਹੈ ਬਾਲਕ ਜਿਸਨੂੰ, ਹੈ ਕੌਣ ਹੈ ਬਾਲਕ ਜਿਸਨੂੰ, ਧੁਰੋਂ ਦਰਗਾਹੋਂ ਮਿਲੀ ਪੜ੍ਹਾਈ, ਧੁਰ ਦਰਗਾਹੋਂ ਮਿਲੀ ਪੜ੍ਹਾਈ। ਹੱਥ ਜੋੜ ਫਿਰ ਆਖਿਆ ਪਾਂਡੇ, ਹੱਥ ਜੋੜ ਫਿਰ ਆਖਿਆ ਪਾਂਡੇ, ਸਿੱਖ ਲੋ ਇਸ ਤੋਂ ਨਵੀਂ ਪੜ੍ਹਾਈ, ਸਿੱਖ ਲੋ ਇਸ ਤੋਂ ਨਵੀਂ ਪੜ੍ਹਾਈ। ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਹਲ ਚਰਾਵੇ ਮੱਝੀਆਂ ਚਾਰੇ, ਹਲ ਚਰਾਵੇ ਮੱਝੀਆਂ ਚਾਰੇ, ਮੋਦੀ ਖਾਨੇ ਹੱਟ ਲਾਈ, ਮੋਦੀ ਖਾਨੇ ਹੱਟੀ ਲਾਈ। 13 13 ਤੋਲ ਕੇ ਤਾਂ ਵੀ, 13 13 ਤੋਲ ਕੇ ਤਾਂ ਵੀ, ਵਣਜ ਦੇ ਵਿੱਚ ਕੋਈ ਘਾਟ ਨਾ ਆਈ, ਵਣਜ ਦੇ ਵਿੱਚ ਕੋਈ ਘਾਟ ਨਾ ਆਈ। ਕਿਰਤ ਕਰਨ ਤੇ ਵੰਡ ਛਕਣ ਦੀ, ਕਿਰਤ ਕਰਨ ਤੇ ਵੰਡ ਛਕਣ ਦੀ, ਜੱਗ ਵਿੱਚ ਐਸੀ ਰੀਤ ਚਲਾਈ। ਚੜ੍ਹਿਆ ਸੋਧਣ ਧਰਤ ਲੁਕਾਈ। ਰੋਂਦੀ ਕੁਰਲਾਂਦੀ ਧਰਤ ਦੇਖ ਕੇ, ਰੋਂਦੀ ਕੁਰਲਾਂਦੀ ਧਰਤ ਦੇਖ ਕੇ, ਬਾਬੇ ਉਦਾਸੀ ਰੀਤ ਚਲਾਈ। ਸਭ ਨੂੰ ਦਿੱਤਾ ਸੱਚ ਦਾ ਹੋਕਾ, ਸਭ ਨੂੰ ਦਿੱਤਾ ਸੱਚ ਦਾ ਹੋਕਾ, ਚਾਰ ਚੱਕਾਂ ਨੂੰ ਸੋਝੀ ਪਾਈ। ਮੁਖੋਂ ਖਸਮ ਦੀ ਬਾਣੀ ਗਾ ਕੇ, ਮੁਖੋਂ ਖਸਮ ਦੀ ਬਾਣੀ ਗਾ ਕੇ, ਸਭ ਨੂੰ ਜਾਂਦਾ ਨਾਲ ਰਲਾਈ। ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਬਾਣੀ ਦਾ ਉਪਦੇਸ਼ ਹੈ ਦਿੱਤਾ, ਬਾਣੀ ਦਾ ਉਪਦੇਸ਼ ਹੈ ਦਿੱਤਾ, ਨਾ ਉਹ ਹਿੰਦੂ ਨਾ ਮੁਸਲਮਾਨਾਈ। ਸਭ ਦਾ ਇੱਕੋ ਰੱਬ ਹੈ ਸਾਂਝਾ, ਸਭ ਦਾ ਇੱਕੋ ਰੱਬ ਹੈ ਸਾਂਝਾ, ਕੋਈ ਨਾ ਰਹਿਣ ਦਿੱਤੀ ਭਰਮਾਈ, ਕੋਈ ਨਾ ਰਹਿਣ ਦਿੱਤੀ ਭਰਮਾਈ। ਚੜ੍ਹਿਆ ਸੋਧਣ ਧਰਤ ਲੁਕਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਦੇਖ ਗੁਰੂ ਦੇ ਅਚਰਜ ਕੌਤਕ, ਸਭ ਦੇ ਮੁਖ ਤੇ ਇਹ ਗੱਲ ਆਈ। ਦੇਖ ਗੁਰਾਂ ਦੇ ਅਚਰਜ ਕੌਤਕ, ਸਭ ਦੇ ਮੁਖ ਤੇ ਇਹ ਗੱਲ ਆਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਦਰਬਾਰ 'ਚੋਂ ਬੈਠੀ ਸੱਜੀ ਹੋਈ ਸਾਧ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।